ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪੰਜੇ ਨੂੰ ਜਾਣੀ ਚਾਹੀਦੀ ਹੈ। ਇਹ ਜਿੰਨੇ ਗੁਰੂ ਹੈ, ਜਿੰਨੇ ਗੁਰੂ ਹੈ ਭਾਈ, ਇਹ ਹਰੇਕ ਨੇ ਪੰਜਾ ਹੀ ਸੀ। ਹਰੇਕ ਗੁਰੂ ਦਾ, ਜੇ ਤੁਸੀਂ ਪਿਛਲੇ ਗੁਰੂਆਂ ਦਾ ਕਦੀ ਵੀ ਤੁਸੀਂ ਫੋਟੋਆਂ ਕੱਢ ਕੇ ਵੇਖੋ ਤੇ ਹਰੇਕ ਗੁਰੂ ਦਾ ਨਾ, ਬੜੇ ਗੁਰੂਆਂ ਦਾ, ਮਹਾਵੀਰ ਜੀ ਦਾ, ਸਾਡੇ ਗੁਰੂ ਨਾਨਕ ਸਾਹਿਬ ਦਾ, ਬੜਿਆਂ ਗੁਰੂਆਂ ਦਾ ਨਿਸ਼ਾਨ ਪੰਜਾ ਅਕਸਰ ਹੋਇਆ ਕਰਦਾ ਸੀ। ਕਿ ਕਾਂਗਰਸ ਪਾਰਟੀ ਨੇ ਜੇ ਪੰਜਾ ਚੁਣਿਆ ਤਾਂ ਇਹਨਾਂ ਗੁਰੂਆਂ ਕਰਕੇ ਚੁਣਿਆ। ਮੈਂ ਅੱਜ ਉਹਨਾਂ ਗੁਰੂਆਂ ਦੇ ਪੰਜੇ ਲਈ ਵੋਟ ਮੰਗਣ ਆਈ ਹਾਂ ਤੇ ਉਸ ਕਾਂਗਰਸ ਪਾਰਟੀ ਲਈ ਵੋਟ ਮੰਗਣ ਆਈ ਹਾਂ ਜਿਹਨੇ ਸਾਡੇ ਦੇਸ਼ ਨੂੰ ਆਜ਼ਾਦੀ ਦਵਾਈ ਸੀ। ਉਸ ਕਾਂਗਰਸ ਪਾਰਟੀ
ਜੀ ਬਾਬਾ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਬਾਬਾ ਹਰਦੀਪ ਸਿੰਘ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਐਸਪੀਡੀ ਸਾਹਿਬ ਨੂੰ ਮਿਲ ਕੇ ਆਏ ਹਾਂ। ਉਹਨਾਂ ਨੂੰ ਅਸੀਂ ਇੱਕ ਐਪਲੀਕੇਸ਼ਨ ਦੇ ਕੇ ਆਏ ਹਾਂ ਕਿ ਜਿਹੜੇ ਸਿਆਸੀ ਲੋਕ ਨੇ, ਹਰ ਇਲੈਕਸ਼ਨਾਂ ਦੇ ਵਿੱਚ ਬੜਾ ਕੁਛ ਨਾ ਇੱਧਰ ਉੱਧਰ ਕਰਦੇ ਨੇ, ਜਿਵੇਂ ਧਾਰਮਿਕ ਚਿੰਨ੍ਹਾਂ ਦੀ ਵੀ ਗੱਲ ਕਰਦੇ ਨੇ, ਧਾਰਮਿਕ ਹੋਰ ਵੀ ਗੱਲਾਂ ਕਰਦੇ ਨੇ। ਤੇ ਇਸੇ ਤਰ੍ਹਾਂ ਹੀ ਕੱਲ੍ਹ ਦੀ ਹੀ ਗੱਲ ਆ ਕਿ ਜਿਹੜੀ ਰਾਜੇ ਵੜਿੰਗ ਦੀ ਘਰਾਂ ਵਾਲੀ ਅੰਮ੍ਰਿਤਾ ਵੜਿੰਗ, ਉਹ ਇੱਥੇ ਬਠਿੰਡੇ ਦੇ ਵਿੱਚ ਬੋਲ ਕੇ ਗਈ ਆ ਕਿ ਅਸੀਂ ਜੇ ਜਿਹੜਾ ਸਾਡੇ ਕੋਲ ਚੋਣ ਨਿਸ਼ਾਨ ਆ, ਇਹ ਬਾਬੇ ਨਾਨਕ ਦਾ ਪੰਜਾ ਆ, ਦਸਾਂ ਗੁਰੂਆਂ ਦਾ ਪੰਜਾ ਆ। ਇਹ ਬਿਲਕੁਲ ਉਹਨਾਂ ਨੇ ਗਲਤ ਕੀਤਾ, ਇਹ ਨਹੀਂ ਸੀ ਕਹਿਣਾ ਚਾਹੀਦਾ। ਉਹ ਹਾਂ, ਉਹ ਆਪਣਾ ਪੰਜਾ ਵਰਤਣ, ਪਰ ਉਹ ਪੰਜਾ ਬੇਅੰਤ ਵਾਲਾ ਕਹਿਣ, ਉਹ ਪੰਜਾ ਇੰਦਰਾ ਗਾਂਧੀ ਵਾਲਾ ਕਹਿਣ, ਉਹ ਪੰਜਾ ਕੇਪੀ ਗਿੱਲ ਵਾਲਾ ਕਹਿਣ, ਕਿਸੇ ਮਰਜ਼ੀ ਹੋਰ ਵਾਲਾ ਕਹਿਣ, ਆਪਦੇ ਕਿਸੇ ਸਾਨੂੰ ਕੋਈ ਇਤਰਾਜ਼ ਨਹੀਂ। ਪਰ ਜਿਹੜਾ ਉਹਨੇ ਦਸਾਂ ਗੁਰੂਆਂ ਦੀ ਗੱਲ ਕੀਤੀ ਆ ਵੀ ਦਸਾਂ ਗੁਰੂਆਂ ਦਾ ਇਹੀ ਪੰਜਾ ਸਾਡੇ ਕੋਲੇ ਆ। ਇਸੇ ਤਰ੍ਹਾਂ ਹੀ ਪਹਿਲੋਂ ਬੀਬੀ ਹਰਸਿਮਰਤ ਕੌਰ ਵੀ ਵੋਟਾਂ 'ਚ ਕਰਦੀ ਹੁੰਦੀ ਸੀ, ਸਾਡੇ ਕੋਲ ਤੱਕੜੀ ਬਾਬੇ ਨਾਨਕ ਦੀ ਤੱਕੜੀ ਆ। ਜਦੋਂ ਲੋਕਾਂ ਨੇ ਜਵਾਬ ਦਿੱਤਾ ਕਿ ਇਹ ਚਿੱਟਾ ਤੋਲਦੀ ਹੈ, ਭੁੱਕੀ ਤੋਲਦੀ ਹੈ, ਤੇ ਫੇਰ ਉਹ ਹਟੇ ਸੀ, ਨਹੀਂ ਤੇ ਉਹ ਹਟਦੇ ਨਹੀਂ ਸੀ। ਤੇ ਇਹਨਾਂ ਲੋਕਾਂ ਨੂੰ ਨੱਥ ਪੈਣੀ ਚਾਹੀਦੀ ਆ। ਇਹਨਾਂ ਤੇ ਜੋ ਬਣਦੀ ਕਾਰਵਾਈ ਅਸੀਂ ਸਾਹਿਬ ਨੂੰ ਕਹਿ ਕੇ ਆਏ ਆ ਕਿ ਜੋ ਵੀ ਇਹਨਾਂ ਤੇ ਬਣਦੀ ਕਾਰਵਾਈ ਆ, ਉਹ ਹੋਣੀ ਚਾਹੀਦੀ ਆ। ਤੇ ਅੱਗੇ ਤੋਂ ਅਸੀਂ ਇਹ ਜਿਹੜੇ ਲੋਕ ਨੇ, ਇਹੋ ਜਿਹੀ ਕੋਈ ਵੀ ਹਰਕਤ ਨਾ ਕਰਨ ਜਿਹਦੇ ਨਾਲ ਸਮਾਜ ਦੇ ਵਿੱਚ ਵਿਗਾੜ ਪੈਦਾ ਹੁੰਦੀ ਹੋਵੇ।
ਬਾਬਾ ਜੀ, ਉਹਨੇ ਕੱਲ੍ਹ ਮਾਫੀ ਮੰਗ ਲਈ ਅੱਜ ਇਸ ਗੱਲ ਦੇ ਉੱਤੇ ਕਿ ਵੀ ਮੈਥੋਂ ਗਲਤੀ ਨਾਲ ਕਿਹਾ ਗਿਆ, ਮੈਂ ਇਸ ਗੱਲ ਦੀ ਖਿਮਾ ਜਿਹੜੀ ਆ ਮੰਗਦੀ ਹਾਂ।
ਤੇ ਮਾਫੀ ਤੇ ਇਹਦਾ ਮਤਲਬ ਆ ਵੀ ਸਾਰੇ ਪਿੰਡ ਨੂੰ ਗਾਲਾਂ ਦੇ ਲਓ ਤੇ ਮੁੜ ਕੇ ਮਾਫੀ ਮੰਗ ਲਓ ਵੀ ਮੇਰੇ ਤੋਂ ਗਲਤੀ ਹੋ ਗਈ ਆ। ਇਹ ਇਸ ਤਰ੍ਹਾਂ ਸਿੱਖ ਧਰਮ ਦੇ ਵਿੱਚ ਇਸ ਤਰ੍ਹਾਂ ਮਾਫੀ ਜਿਹੜੀ ਆ ਉਹ ਮਨਜ਼ੂਰ ਨਹੀਂ ਕੀਤੀ ਜਾਂਦੀ। ਜੇ ਉਹਨੇ ਮਾਫੀ ਮੰਗਣੀ ਆ, ਉਹ ਅਕਾਲ ਤਖਤ ਸਾਹਿਬ ਤੇ ਜਾਵੇ, ਤਖਤ ਸ੍ਰੀ ਦਮਦਮਾ ਸਾਹਿਬ ਜਾਵੇ। ਅਸੀਂ ਨਹੀਂ ਆਂਦੇ ਵੀ ਉਹ ਸਾਡੇ ਕੋਲੋਂ ਮਾਫੀ ਮੰਗੇ ਜਾਂ ਕਿਤੋਂ ਮੰਗੇ। ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਲਿਖਤੀ ਤੌਰ ਤੇ ਮਾਫੀ ਦਿੱਤੀ ਜਾਂਦੀ ਆ। ਪਹਿਲਾਂ ਤੇ ਆਪਣੀ ਜਿਹੜੀ ਗਲਤੀ ਆ ਉਹ ਕਬੂਲ ਕਰੇ ਜਾ ਕੇ ਉੱਥੇ ਲਿਖਤੀ ਤੌਰ ਤੇ, ਫਿਰ ਜਿਹੜੀ ਸੇਵਾ ਲੱਗੂਗੀ ਉਹ ਉਹਨੂੰ ਸੇਵਾ ਕਰਨੀ ਪਊਗੀ ਤੇ ਫਿਰ ਜਾ ਕੇ ਉਹਨੂੰ ਕੋਈ ਵੀ ਸੇਵਾ ਲਾਵੇ ਅਕਾਲ ਤਖਤ ਸਾਹਿਬ, ਸਜ਼ਾ ਲਾਵੇ, ਸੇਵਾ ਲਾਵੇ, ਕੁਛ ਵੀ ਆ, ਉੱਥੇ ਜਾ ਕੇ ਨਿਬੇੜਾ ਹੋਣਾ। ਉਹਨੇ ਕੋਈ ਵੀ ਆਪਣੀ ਗਲਤੀ ਮੰਨਣੀ ਆ ਲਿਖਤੀ ਤੌਰ ਤੇ ਅਕਾਲ ਤਖਤ ਸਾਹਿਬ ਤੇ ਪਹਿਲੋਂ ਉਹ ਜਾ ਕੇ ਪੇਸ਼ ਹੋ ਕੇ ਆਪਦੀ ਜਿਹੜੀ ਆ ਉਹ ਰਿਕੁਐਸਟ ਕਰੇ, ਬੇਨਤੀ ਕਰੇ। ਉਦੋਂ ਬਾਅਦ ਜਥੇਦਾਰ ਜਿਹੜੇ ਪੰਜ ਜਥੇਦਾਰ ਆ, ਮੀਟਿੰਗ ਕਰਕੇ ਉਹ ਸੋਚਣਗੇ ਵੀ ਇਹਨੂੰ ਮਾਫੀ ਦੇਣੀ ਆ ਜਾਂ ਨਹੀਂ ਦੇਣੀ। ਵੈਸੇ ਇਹ ਗਲਤੀਆਂ ਜਿਹੜੀਆਂ ਕਰਦੇ ਆ, ਮੇਰਾ ਖਿਆਲ ਜੇ ਅਸੀਂ ਵਾਰ-ਵਾਰ ਮਾਫ ਕਰਦੇ ਹਾਂ ਤੇ ਤਾਂ ਹੀ ਇਹ ਜ਼ਿਆਦਾ ਉੱਤੋਂ ਦੀ ਚੜ੍ਹਦੇ ਆਉਂਦੇ ਆ।